ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜਿਹੜੇ ਕੌਮੀ ਇਨਸਾਫ ਮੋਰਚੇ ਦੇ ਤਰਨ ਬਾਵਾ ਜੈਨ ਜੀ ਤੇ ਬਲਵਿੰਦਰ ਸਿੰਘ ਪ੍ਰਧਾਨ ਲੋਕ ਅਧਿਕਾਰ ਲਹਿਰ ਦੇ ਸਾਡੀ ਮਾਰਕੀਟ ਪਹੁੰਚੇ ਆ। ਭਾਵੇਂ ਸਾਡੀ ਮਾਰਕੀਟ ਇੱਥੇ ਸਾਰੇ ਵਪਾਰੀ ਨੇ, ਪਰ ਅਸੀਂ ਪੂਰਾ ਜੋ ਹੈ ਇਹ ਦਰਦ ਜਿਹੜਾ ਉਹ ਰੱਖਦੇ ਆ ਕਿ ਜਿਹੜੇ ਬੰਦੀ ਸਿੰਘ ਸਾਡੇ ਹੈਗੇ ਆ, ਉਹਨਾਂ ਨੂੰ ਪੂਰੇ ਟਾਈਮ ਲਈ ਜਿਹੜੇ ਨਾ ਰਿਹਾ ਹੋਣਾ ਕਰਨਾ ਚਾਹੀਦਾ, ਕਿਉਂਕਿ ਬਲਵੰਤ ਸਿੰਘ ਰਾਜੋਆਣਾ ਜੀ ਆਲਰੇਡੀ ਤੀਹ ਸਾਲ, ਤਕਰੀਬਨ ਤੀਹ ਸਾਲ ਜਿਹੜੀ ਆ ਉਹ ਜੇਲ੍ਹ ਕੱਟ ਚੁੱਕਿਆ, ਔਰ ਉਹ ਵੀ ਫਾਂਸੀ ਦੀ ਕੋਠੜੀ ਦੇ ਵਿੱਚ। ਤੇ ਜੇ ਹੁਣ ਉਹਨਾਂ ਨੂੰ ਅੱਜ ਇਹ ਫਾਂਸੀ ਲਾਉਣ ਬਾਰੇ ਸੋਚਦੇ ਆ ਤੇ ਫਿਰ ਉਹ ਤੀਹ ਸਾਲ ਕਿਸ ਖਾਤੇ ਗਏ? ਦੂਸਰਾ ਦੂਸਰਾ ਕੋਰਟਾਂ ਨੂੰ, ਨਿਆਂਪਾਲਕਾ ਨੂੰ ਇਹ ਚਾਹੀਦਾ ਸੀ ਵੀ ਹੁਣ ਤੱਕ ਇਹਨੂੰ ਛੱਡਿਆ ਕਿਉਂ ਨਹੀਂ? ਨਿਆਂਪਾਲਕਾ ਇਹ ਪੁੱਛ ਰਹੀ ਆ ਵੀ ਹੁਣ ਤੱਕ ਇਹਨੂੰ ਫਾਂਸੀ ਕਿਉਂ ਨਹੀਂ ਦਿੱਤੀ? ਇਹ ਜਿਹੜੇ ਦੋਹਰੇ ਮਾਪਦੰਡ ਹੈਗੇ ਆ। ਦੂਸਰਾ ਇੱਕ ਹੋਰ ਹੈਗਾ, ਇੱਕੋ ਹੀ ਐਫ ਆਈ ਆਰ ਦੇ ਵਿੱਚ ਦੋ ਮੁਲਜ਼ਮਾਂ ਦੇ ਉੱਤੇ ਇੱਕੋ ਤਰ੍ਹਾਂ ਦਾ ਜਿਹੜਾ ਹੈਗਾ ਨਾ ਕੇਸ ਹੈ ਤੇ ਉਹਦੇ ਵਿੱਚ ਅਲੱਗ-ਅਲੱਗ ਫੈਸਲੇ ਨਹੀਂ ਹੋ ਸਕਦੇ। ਇਸੇ ਇੱਕੋ ਐਫ ਆਈ ਆਰ ਦੇ ਵਿੱਚ ਆਲਰੇਡੀ ਜਗਤਾਰ ਸਿੰਘ ਹਵਾਰੇ ਦੀ ਫਾਂਸੀ ਦੀ ਨੂੰ ਤਬਦੀਲ ਕਰਕੇ ਉਮਰ ਕੈਦ ਵਿੱਚ ਤਬਦੀਲ ਕੀਤਾ ਹੋਇਆ ਇਸੇ ਕੇਸ ਦੇ ਵਿੱਚ। ਸਿਰਫ ਫਰਕ ਇਹ ਸੀ ਕਿ ਬਲਵੰਤ ਸਿੰਘ ਰਾਜੋਆਣਾ ਨੇ ਅਪੀਲ ਨਹੀਂ ਸੀ ਕੀਤੀ, ਉਹਨਾਂ ਦੀ ਅਪੀਲ ਜਿਹੜੀ ਹੈ ਐਸ ਜੀ ਪੀ ਸੀ ਵੱਲੋਂ ਲਗਾਈ ਗਈ ਸੀ, ਇਸ ਕਰਕੇ ਉਹਨੂੰ ਐਕਸੈਪਟ ਕਰਕੇ ਇਹਨਾਂ ਦੀ ਫਾਂਸੀ ਵੀ ਜਿਹੜੀ ਆ ਉਹ ਉਮਰ ਕੈਦ 'ਚ ਤਬਦੀਲ ਕਰਨੀ ਚਾਹੀਦੀ ਆ ਤੇ ਉਮਰ ਕੈਦ ਤੋਂ ਵੱਧ ਜਿਹੜੀ ਆ ਉਹ ਸਜ਼ਾ ਭੁਗਤ ਚੁੱਕੇ ਨੇ, ਇਸ ਕਰਕੇ ਰਿਹਾਈ ਦੇ ਕਾਬਲ ਨੇ, ਇਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ। ਉਸ ਤੋਂ ਇਲਾਵਾ ਇੱਕ ਹੋਰ ਬੇਨਤੀ ਇਹ ਸੀਗੀ ਕਿ ਜੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਉਹਨਾਂ ਦੀ ਫਾਂਸੀ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰਕੇ ਉਹਨਾਂ ਨੂੰ ਰਿਹਾ ਕੀਤਾ ਜਾ ਸਕਦਾ, ਤਾਂ ਭਾਈ ਰਾਜੋਆਣਾ ਨੂੰ ਕਿਉਂ ਨਹੀਂ ਕੀਤਾ ਜਾ ਸਕਦਾ? ਅੱਗੋਂ ਨੰਬਰ ਚਾਰ, ਇੱਕ ਹੋਰ ਜੋ ਬੇਨਤੀ ਅਸੀਂ ਇਹ ਕਰਨਾ ਚਾਹੁੰਦੇ ਹਾਂ, ਜਿਹੜੀਆਂ ਵੀ ਪੰਜਾਬ ਦੇ ਵਿੱਚ ਸਰਕਾਰਾਂ ਆਈਆਂ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੋਈ ਕਦਮ ਨਹੀਂ ਚੁੱਕਿਆ, ਜਦ ਕਿ ਰਾਜੀਵ ਗਾਂਧੀ ਦੇ ਕਾਤਲਾਂ ਦੇ ਸਬੰਧ ਦੇ ਵਿੱਚ ਤਾਮਿਲਨਾਡੂ ਦੀ ਸਰਕਾਰ ਨੇ ਉਹਨਾਂ ਦੇ ਹੱਕ ਦੇ ਵਿੱਚ ਪੈਰਵਾਈ ਕੀਤੀ ਔਰ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪੈਰਵਾਈ ਕੀਤੀ ਔਰ ਉਹਨਾਂ ਦੀ ਰਿਹਾਈ ਹੋਈ। ਸਾਡੇ ਪੰਜਾਬ ਦੀ ਕਿਸੇ ਸਰਕਾਰ ਨੇ ਵੀ ਆ ਕੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਹਾ ਦਾ ਨਾਰਾ ਨਹੀਂ ਮਾਰਿਆ ਹੈਗਾ। ਇਸ ਤੋਂ ਇਲਾਵਾ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਆਲਰੇਡੀ ਪੰਜ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਇਹ ਅਨਾਉਂਸਮੈਂਟ ਕੀਤੀ ਸੀ ਕਿ ਬੰਦੀ ਸਿੰਘ ਜਿਹੜੇ ਰਿਹਾ ਕੀਤੇ ਜਾਣਗੇ, ਅਜੇ ਤੱਕ ਉਹ ਰਿਹਾ ਨਹੀਂ ਹੋਏ। ਇਸ ਕਰਕੇ ਇਹ ਕੋਈ ਹਿੰਦੂ ਸਿੱਖ ਦਾ ਸਾਡਾ ਕੋਈ ਮਸਲਾ ਨਹੀਂ ਹੈ, ਅਸੀਂ ਸਾਰੇ ਇਕੱਠੇ ਹਾਂ, ਹਿੰਦੂ, ਸਿੰਘ, ਮੁਸਲਮਾਨ, ਈਸਾਈ ਸਾਰੇ ਇਕੱਠੇ ਹਾਂ ਅਸੀਂ। ਇਹ ਸਿਰਫ ਜਿਹੜੇ ਆ ਦੋਹਰੇ ਮਾਪਦੰਡ ਸਰਕਾਰਾਂ ਸਿਰਫ ਵੋਟਾਂ ਨੂੰ ਪੋਲਰਾਈਜੇਸ਼ਨ ਕਰਨ ਕਰਕੇ ਕੀਤੀਆਂ ਜਾਂਦੀਆਂ ਨੇ, ਉਹ ਜਿਹੜੀਆਂ ਹੈਗੀਆਂ ਨੇ ਉਹ ਬਹੁ ਗਿਣਤੀ ਲੋਕਾਂ ਨੂੰ ਖੁਸ਼ ਕਰਨ ਦੀ ਖਾਤਰ ਜਿਹੜਾ ਉਹ ਇਹ ਚੀਜ਼ਾਂ ਕੀਤੀਆਂ ਜਾਂਦੀਆਂ ਨੇ। ਇਸ ਕਰਕੇ ਅਸੀਂ ਸਰਕਾਰਾਂ ਨੂੰ ਵੀ ਅਪੀਲ ਕਰਦੇ ਹਾਂ ਤੇ ਨਿਆਂਪਾਲਕਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਲੋਕਾਂ ਦੇ ਵਿੱਚ ਆਪਣਾ ਜਿਹੜਾ ਵਿਸ਼ਵਾਸ ਬਣਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।